ਮਿੱਤਰੋ, ਅੱਜ ਇੱਕ ਕਬੂਤਰ ਆ ਗਿਆ ਜੀ ਤੇ ਉਹ ਬੈਠਾ ਜੀ, ਦੇਖੋ ਜੀ।
ਹਾਏ, ਡਰ ਗਿਆ। ਚਿੜੀਆਂ ਖਾਣਾ
ਤੇ ਚਿੜੀਆਂ ਖਾਣਾ ਆ ਗਿਆ ਜੀ, ਤਾਂ ਕਰਕੇ। ਤੇ ਉਹ ਬੈਠੇ ਨੇ ਜੀ ਕਬੂਤਰ ਆਪਣੇ ਸ਼ਿਕਾਰੀ ਜੀ। ਤੇ ਕਬੂਤਰੀ ਨੂੰ ਆ ਜਾਂਦੇ ਜੀ, ਫੇਰ ਦੇਖਾਂਗੇ। ਕਬੂਤਰ ਬੈਠਾ ਜੀ ਨਵਾਂ, ਦਿਖਾਈਏ ਤੁਹਾਨੂੰ ਬਲੌਗ 'ਚ। ਉਹ ਬੈਠੀ ਹੈ ਜੀ ਆਹ ਜਿਹੜੀ ਆ ਨਵੀਂ ਹੈ ਜੀ, ਬੱਚਾ ਜਿਹਾ ਲੱਗਦਾ ਜੀ, ਇਹ ਨਵਾਂ ਆਇਆ ਜੀ, ਕਿਸੇ ਦਾ ਉਤਰਿਆ ਜੀ। ਇਹ ਹੁਣ ਫੜਾਂਗੇ ਜੀ, ਜੇ ਆ ਗਿਆ ਆ ਗਿਆ ਸਹੀ ਜੀ। ਮਿੱਤਰੋ, ਆਪਣੇ ਕਬੂਤਰ ਆ ਗਿਆ ਜੀ ਨਵਾਂ ਦੇ ਜੀ, ਉਹ ਪਿਆ ਜੀ ਕਬੂਤਰ ਆਪਣਾ। ਤੇ ਇੱਧਰ ਆਪਣੀ ਆਂਡੇ ਵਾਲੀ ਕਬੂਤਰੀ ਤੇ ਇੱਕ ਕਬੂਤਰ ਹੋਰ ਆ ਗਿਆ ਜੀ ਨਵਾਂ, ਉਹਨੂੰ ਫੜਦੇ ਸੀਗੇ ਜੀ, ਹੁਣ ਪਤਾ ਨਹੀਂ ਕਿਵੇਂ ਤਾਰੀਏ ਉਹਨੂੰ ਥੱਲੇ ਜੀ। ਦਿਖਾ ਤਾ ਜੀ ਤੁਹਾਨੂੰ, ਦਿਖਾਈਏ। ਉਹ ਬੈਠੀ ਹੈ ਜੀ। ਲਓ ਜੀ ਮਿੱਤਰੋ, ਆ ਬੈਠੀ ਕਬੂਤਰੀ ਜੀ ਨਵੀਂ ਆ ਕੇ ਬੈਠਾ ਜੀ। ਤੇ ਆਪਣੇ ਕਬੂਤਰ ਵੀ ਆ ਦੇਖੋ ਜੀ, ਬੈਠੇ ਨੇ ਪੂਰੇ ਐਨ। ਤੇ ਹੁਣ ਦੇਖਾਂਗੇ ਕਿਵੇਂ ਫੜਾਂਗੇ ਜੀ ਇਹਨੂੰ। ਠੀਕ ਆ ਜੀ, ਪੂਰੇ ਐਨ ਮਾਹੌਲ 'ਚ ਆ ਪੂਰੀ। ਦੇਖੋ, ਪਤਾ ਨਹੀਂ ਕਿਸੇ ਦੀ ਰਾਤ ਬਰਾਤੇ ਰਹੀ ਹੋਈ ਹੈ ਜੀ ਇਹ, ਮੈਨੂੰ ਲੱਗਦਾ ਜੀ। ਇਹ ਦੇਖਦੇ ਹਾਂ ਜੀ, ਜੇ ਫੜੀ ਜਾਵੇ ਜੀ। ਆਏ ਆਏ ਆਏ। ਲਓ ਜੀ ਮਿੱਤਰੋ, ਜਿਹੜੇ ਕਬੂਤਰ ਦੀ ਆਪਾਂ ਗੱਲ ਕੀਤੀ ਸੀ, ਉਹ ਆਪਾਂ ਫੜ ਲਿਆ ਜੀ। ਲੈ ਜੱਸ ਦਿਖਾਈਏ। ਲਓ ਜੀ ਮਿੱਤਰੋ, ਅੱਖਾਂ ਐ ਨੇ ਜੀ, ਫੰਗ ਤੇ ਆਹ ਵਾਲਾ ਰੰਗ ਲੱਗਾ ਹੋਇਆ ਜੀ। ਬੱਚਾ ਜੀ ਹਜੇ ਪੂਰਾ ਐਨ ਘੈਂਟ ਜੀ, ਫੜ ਲਿਆ ਜੀ ਆਪਾਂ। ਸਾਹ ਅੱਖਾਂ ਅੱਖਾਂ ਗਾ, ਸਾਹ ਅੱਖਾਂ ਨੇ, ਕਾਲੀਆਂ ਅੱਖਾਂ ਤੇ ਕਾਲਾ ਰੰਗ ਲੱਗਿਆ ਹੋਇਆ ਜੀ, ਤੇ ਪੂੰਛ ਤੇ ਵੀ ਕਾਲਾ ਜੀ, ਤੇ ਲਾਲ ਡੰਡਾ ਲਾਇਆ ਹੋਇਆ ਜੀ ਇਹਦੇ ਜੀ। ਦੇਖੋ, ਪੂਰਾ ਐਨ ਘੈਂਟ ਹੈ ਜੀ। ਤੇ ਆਪਣੇ ਚੈਨਲ ਤੇ ਬਣੇ ਰਹੋ ਜੀ, ਆਪਾਂ ਹੋਰ ਹੋਰ ਇਹੋ ਜਿਹੀਆਂ ਵੀਡੀਓ ਲਿਆਇਆ ਕਰਾਂਗੇ। ਤੇ ਤੁਸੀਂ ਇਹਨੂੰ ਦੱਸਿਓ ਜੀ, ਆਪਾਂ ਛਤਰੀ ਤੇ ਲਾਈਏ ਕਿ ਕੀ ਕਰੀਏ, ਠੀਕ ਹੈ ਜੀ। ਤੇ ਤੁਸੀਂ ਐਂ ਦੱਸਿਓ, ਕਬੂਤਰ ਹੈ ਕਿ ਕਬੂਤਰੀ ਹੈ ਜੀ? ਜਿਹੜੇ ਕਬੂਤਰ ਵੀਰ ਨੇ ਜੀ ਆਪਣੇ, ਜਿਹੜੇ ਕਬੂਤਰ ਰੱਖਦੇ ਨੇ ਜੀ, ਕਬੂਤਰੀ ਹੈ ਕਿ ਕਬੂਤਰ ਹੈ ਜੀ? ਦੇਖੋ। ਤੇ ਮਿੱਤਰੋ, ਆਹ ਬੱਚਾ ਫੜਿਆ ਜੀ ਤੇ ਆਹ ਆਪਣੇ ਕਬੂਤਰ ਆ ਜੀ, ਉਹ ਆਪਣੇ ਬੱਚੇ ਵਾਲੇ ਜੀ, ਦੇਖੋ। ਤੇ ਆਪਾਂ ਆਪਣੇ ਚੈਨਲ ਨੂੰ ਇੱਥੇ, ਆਹ ਵੀਡੀਓ ਨੂੰ ਇੱਥੇ ਖਤਮ, ਬਾਏ ਬਾਏ।